ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭਾਈ ਕੇ ਵਾੜੇ ਦੇ ਵਿੱਚ। ਵਾੜਾ ਭਾਈ ਕਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਤੇ ਜਦੋਂ ਤੁਸੀਂ ਮੁੱਦਕੀ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ, ਮਿਸਰੀ ਵਾਲੇ ਵਾਲਾ ਰੋਡ, ਉਹ ਰੋਡ ਦੇ ਉੱਤੇ ਪਿੰਡ ਪੈਂਦਾ ਵਾ ਮਿੱਤਰੋ। ਲੋਹਾਮ ਲੰਘਣ ਤੋਂ ਬਾਅਦ ਪਹਿਲਾ ਪਿੰਡ ਆਉਂਦਾ ਵਾ ਜਿਹੜਾ ਮਿੱਤਰੋ, ਉਹ ਵਾੜਾ ਭਾਈ ਕਾ ਜੌੜੀਆਂ ਨਹਿਰਾਂ ਵਾਲਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਾਂ ਦੇ ਕੋਲੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਕੀ ਇਹਦੀ ਜਾਣਕਾਰੀ ਆ, ਸਾਰੀ ਮਾਲਕ ਤੋਂ ਲੈ ਦੂੰਗਾ। ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਆ, ਮੁੱਲ, ਦੁੱਧ, ਕੁਆਲਿਟੀ ਜੋ ਚੀਜ਼ ਦੱਸੀ ਜਾਊਗੀ ਉਹ ਮਾਲਕ ਦੀ ਹੋਊਗੀ। ਆਓ ਕਰਦੇ ਆ ਬਾਕੀ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਠਾਕ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਠਾਕ ਜੀ, ਵਧੀਆ।
ਅੱਛਾ, ਆਪਣਾ ਨਾਮ ਦੱਸ ਦਈਏ ਬਾਈ ਕਰਾ ਦੀ।
ਸ਼ਿੰਦਰ ਸਿੰਘ ਜੀ।
ਸ਼ਿੰਦਰ ਸਿੰਘ।
ਹਾਂਜੀ।
ਸ਼ਿੰਦਰ ਬਾਈ, ਫਿਰ ਮੈਂਹ ਘਰ ਦੀ ਹੋਈ ਆ?
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਬਾਈ ਯਾਰ?
ਇਹ ਪੰਜਵੇਂ ਸੂਏ ਜੀ ਹੁਣ ਸੂਣਾ।
ਪੰਜਵੇਂ ਸੂਏ ਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ ਸੂਣ ਦੇ ਵਿੱਚ?
ਇਹ 15 ਸਾਲ ਨੂੰ ਦਿਨ ਪੂਰੇ, 3-4 ਦਿਨ ਉੱਤੇ ਲੈ ਜਾਓ ਜੀ।
ਵੀ ਮੰਨ ਲਓ ਕਹਿਣ ਤੋਂ ਭਾਵੇਂ ਵੀ ਇਹ 5-7 ਦਿਨ ਦੀ, ਹਫਤੇ ਦੀ, 10 ਦਿਨ ਦੀ ਕੱਚੀ ਗੱਲ ਹਾਂ ਗੱਲ ਠੀਕ ਆ।
ਇਹ ਯਾਨੀ ਕਿ ਹਾਂ 10 ਕੁ ਦਿਨ ਦੀ ਹੋਊ।
ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ, ਕਿੰਨਾ ਦੁੱਧ ਚੋਂਦਾ ਰਿਹਾ ਬਾਈ?
ਇਹ 7 ਲੀਟਰ ਡੰਗ ਦਾ ਚੋਂਦੇ ਰਹੇ ਜੀ।
7 ਲੀਟਰ ਦਾ ਡੰਗ ਦਾ ਮੰਨ ਲਓ ਵੀ ਚੋਇਆ ਹੋਇਆ, 14 ਲੀਟਰ ਦੋਵਾਂ ਡੰਗਾਂ ਦਾ ਦੁੱਧ ਦਿੱਤਾ ਹੋਇਆ ਨੇ।
ਹਾਂਜੀ। ਹਾਂਜੀ।
ਅੱਛਾ, ਚੋਣ ਚਾਣ ਨੂੰ ਠੰਡੀ ਉਂਝ?
ਹਾਂਜੀ, ਹਾਂ, ਵਧੀਆ ਜੀ, ਵਧੀਆ।
ਠੀਕ ਹੈ ਬਾਈ, ਤੇ ਸਮਾਜ ਚਵਾ ਓਕੇ ਰਹਿੰਦਾ ਜਮਾਂ ਹੈ?
ਠੀਕ ਹੈ, ਹਾਂ, ਵਧੀਆ ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਅੱਛਾ ਬਾਈ, ਫਿਰ ਇਹਦਾ ਰੇਟ ਕੀ ਤੈਅ ਕੀਤਾ ਬਾਈ?
ਇਹਦਾ ਰੇਟ 2 ਲੱਖ ਰੁਪਏ ਜੀ।
2 ਲੱਖ ਰੁਪਏ। ਦੇਣ ਲੈਣ ਵਾਲਾ ਕਿੱਥੇ ਜੇ ਇਰਾਦਾ ਬਣਦਾ ਵੀ ਛੱਡਣੀ ਜੇ?
ਉਹ ਤਾਂ ਕੋਈ ਨਹੀਂ, ਜਦੋਂ ਕੋਈ ਗਾਹਕ ਆਊਗਾ ਜੀ।
ਨਹੀਂ, ਨੇੜੇ ਜੀ ਗੱਲ ਵੀ ਜੇ ਆਪਾਂ ਕਰ ਦਈਏ ਵੀ ਇੰਨੇ ਦੀ ਆਪਾਂ ਸਾਬੇ ਬਈ ਛੱਡਣੀ ਆ, ਵੇਚਣੀ ਆ, ਵੀ ਹੁੰਦਾ ਹੀ ਆ, ਰਾਇ ਕੀਤੀ ਹੁੰਦੀ ਆਪਣੀ ਘਰੇ ਵੀ ਇੱਥੇ ਜੇ ਰੱਸਾ ਫੜਾ ਦਿਆਂਗੇ,
ਨਹੀਂ, ਉਹ ਤਾਂ ਕੋਈ ਨਹੀਂ, ਜਦੋਂ ਕੋਈ ਗਾਹਕ ਆਊਗਾ ਉਦੋਂ ਰੇਟ।
ਮੌਕੇ ਤੇ ਕਰ ਦਿਆਂਗੇ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਬਾਈ, ਤੂੰ ਨੰਬਰ ਦੱਸਿਆ ਜੀ ਆਪਣਾ ਕਿੰਨਾ ਵਾ ਜੀ?
947145626।
94171456 626, 9417145626 ਹੈ ਨਾ ਜੀ।
4626। ਹਾਂਜੀ।
ਤੋਰ ਦਿਓ ਮੈਨੂੰ ਮਾੜਾ ਜਿਹਾ, ਖੋਲਿਓ ਜੀ। ਲਈ ਮਿੱਤਰੋ, ਪੰਜਵਾਂ ਸੂਆ ਸੂੰਦੀ ਆ, ਹਫਤੇ ਤੋਂ 10 ਦਿਨਾਂ ਦੀ ਕੱਚੀ ਆ, 2 ਲੱਖ ਰੁਪਈਆ ਮੁੱਲ ਆ ਤੇ ਮਾਣ ਤਾਣ ਹੋ ਜਾਊਗਾ 2 ਲੱਖ ਦੇ ਵਿੱਚੋਂ ਬਾਈ ਜਾਂਦਾ ਬਾਈ। ਤੇ ਲੇਵੇ ਭਾਂਡੇ ਵਾਲੀ ਮੈਂਹ ਆ, ਤੁਸੀਂ ਦੇਖ ਸਕਦੇ ਆ ਆਪ ਵੀ ਬਾਈ। ਦੁੱਧ 7 ਲੀਟਰ ਡੰਗ ਦਾ ਬਾਈ ਨੇ ਚੋਇਆ ਹੋਇਆ ਇਹਦੇ ਥੱਲੋਂ, ਕਰਮ ਵਾਲੀ ਦੇ ਥੱਲੋਂ। ਦੇਖ ਲਓ ਬਾਈ, ਆ ਮੈਂਹ ਕੁਆਲਿਟੀ ਆ ਤੇ ਆ ਮੈਂਹ ਆ, ਅੰਗਾ ਪੈਰਾਂ ਦੀ ਮੈਂਹ, ਆਰਾਂ ਦੀ ਚੰਗੀ ਆ ਕਰਮ ਵਾਲੀ, ਵੱਡੀ ਵੁੱਡੀ ਠੀਕ ਆ, ਦਰਮਿਆਨੇ ਸਾਈਜ਼ ਦੇ ਵਿੱਚ ਗੋਲ ਚੰਗੀ ਆ। ਮੈਂਹ ਵੀ ਕਹਿਣ ਤੋਂ ਮਧਰੀ ਡੌਲ ਦੇ ਵਿੱਚ ਮੈਂਹ, ਬਾਹਲੀ ਡੌਲ ਨਹੀਂ ਕਹਿ ਸਕਦੇ, ਦਰਮਿਆਨੇ ਕੱਦ ਦੇ ਵਿੱਚ ਉੱਚੀ ਲੰਮੀ, ਜਿਵੇਂ ਦਰਮਿਆਨੇ ਕੱਦ ਦੇ ਵਿੱਚ ਲੰਬਾਈ ਉਚਾਈ ਹੁੰਦੀ, ਉਹ ਪੂਰੀ ਕਰਮ ਵਾਲੀ ਦੀ ਲੰਬਾਈ ਉਚਾਈ ਆ ਜਾਂਦੀ। ਤੇ ਇਹਦਾ ਰੇਟ 2 ਲੱਖ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ।